ਜਾਵੇ ਨਿਹਾਲ ਜਾਵੇ, ਮਹਾਂਪੁਰਸ਼ਾਂ ਨੂੰ ਭਾਵੇ।
ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਮੌਜੂਦਾ ਜਾਨਸ਼ੀਨ ਮਹਾਂਪੁਰਖ। ਇਹ ਕਰਕੇ ਬੇਨਤੀ ਭਾਈ, ਸਾਰੇ ਸਿੰਘ ਪਿੱਛੇ ਹੋ ਕੇ। ਗੱਜ ਕੇ ਜੈਕਾਰਾ ਬੁਲਾਵੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ, ਗੱਜ ਕੇ ਜੈਕਾਰਾ ਬੁਲਾਵੇ ਬਾਬਾ ਦੀਪ ਸਿੰਘ ਸਾਹਿਬ ਬਹਾਦਰ।
ਬੰਦੀ ਛੋੜ ਦੇ ਮਗਰੋਂ ਅੱਜ ਦੇ ਦਿਨ ਨਿਹੰਗ ਸਿੰਘਾਂ ਵੱਲੋਂ, ਦਲ ਪੰਥ ਵੱਲੋਂ ਮਹੱਲਾ ਕੱਢਿਆ ਜਾ ਰਿਹਾ ਹੈ। ਸੋ ਰੇਲਵੇ ਬੀ ਗਰਾਊਂਡ ਦੀ ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਕਿ ਵੱਖ-ਵੱਖ ਦਲ ਪੰਥ ਦੇ ਜਥੇਦਾਰ ਇੱਥੇ ਪਹੁੰਚੇ ਨੇ, ਮੁਖੀ ਇੱਥੇ ਪਹੁੰਚੇ ਨੇ। ਔਰ ਇੱਧਰ ਦੂਜੇ ਪਾਸੇ ਦਿਖਾਈਏ ਤਾਂ ਤੁਹਾਨੂੰ ਨਿਹੰਗ ਸਿੰਘ ਗੱਤਕੇ ਦੇ ਜੰਗਜੂ ਜੋਹਰ ਦਿਖਾ ਰਹੇ ਨੇ। ਸੋ ਘੋੜਸਵਾਰੀ ਅਤੇ ਨਾਲ ਹੀ ਹਾਥੀ, ਊਂਟ ਲੈ ਕੇ ਮਹੱਲੇ ਦੇ ਵਿੱਚ ਸਜਾਵਟ ਕਰਕੇ ਉਹਨਾਂ ਨੂੰ ਬੀ ਗਰਾਊਂਡ ਵਿੱਚ ਲਿਆਂਦਾ ਗਿਆ। ਸੋ ਇੱਥੇ ਨਿਹੰਗ ਸਿੰਘ ਫੌ- ਫੌਜਾਂ ਵੱਲੋਂ ਮਹੱਲਾ ਖੇਡਿਆ ਜਾਵੇਗਾ। ਸੋ ਗੱਤਕਾ, ਨੇਜਾਬਾਜੀ ਦੇ ਜੋਹਰ ਨਾਲ ਮਹੱਲਾ ਖੇਡਿਆ ਜਾਵੇਗਾ। ਸੋ ਬੰਦੀ ਛੋੜ ਦਿਵਸ ਦੀਆਂ ਖੁਸ਼ੀਆਂ ਮਗਰੋਂ ਅੱਜ ਦੇ ਦਿਨ ਨਿਹੰਗ ਸਿੰਘ ਫੌਜਾਂ ਵੱਲੋਂ ਮਹੱਲਾ ਕੱਢਿਆ ਜਾਂਦਾ ਹੈ। ਸੋ ਇਹ ਮਹੱਲਾ ਨਿਹੰਗ ਸਿੰਘਾਂ ਦੀ ਧਾਰਮਿਕ, ਰੂਹਾਨੀ, ਜੰਗਜੂ ਪਰੰਪਰਾ ਅਤੇ ਤਾਕਤ ਦਾ ਪ੍ਰਤੀਕ ਹੈ, ਸ਼ਕਤੀ ਦਾ ਪ੍ਰਤੀਕ ਹੈ। ਸੋ ਵੱਖ-ਵੱਖ ਦਲ ਪੰਥ ਦੇ ਵੱਲੋਂ ਆ ਕੇ ਇੱਥੇ ਹਾਜ਼ਰੀ ਭਰੀ ਜਾਂਦੀ ਹੈ, ਮਹੱਲਾ ਕੱਢਿਆ ਜਾਂਦਾ ਹੈ। ਸੋ ਬੜੀ ਵੱਡੀ ਕਿਰਪਾ ਹੈ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ, ਜਿੱਥੇ ਕਿ ਅੱਜ ਉਹਨਾਂ ਦੀ ਕਿਰਪਾ ਸਦਕਾ ਹੀ ਇਹ ਗੁਰੂ ਕੇ ਲਾਡਲੀਆਂ ਫੌਜਾਂ ਗੱਤਕੇ ਦੇ ਜੋਹਰ ਵਿਖਾ ਰਹੀਆਂ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਨਿਹੰਗ ਸਿੰਘ ਗੁਰੂ ਕੇ ਲਾਡਲੀਆਂ ਫੌਜਾਂ ਇੱਥੇ ਪਹੁੰਚੀਆਂ ਹੋਈਆਂ ਨੇ ਅਤੇ ਉਹਨਾਂ ਦੇ ਵੱਲੋਂ ਇਹ ਜੋਹਰ ਵਿਖਾਏ ਜਾ ਰਹੇ ਨੇ। ਸੋ ਇਹ ਮਹੱਲਾ ਸਵੇਰ ਤੋਂ ਹੀ ਸ਼ੁਰੂ ਹੋ ਕੇ ਵੱਖ-ਵੱਖ ਬਾਜ਼ਾਰਾਂ ਹੀ ਹੁੰਦਾ ਹੋਇਆ ਹੁਣ ਬੀ ਬਲੋਕ ਰੇਲਵੇ ਗਰਾਊਂਡ ਵਿੱਚ ਪਹੁੰਚਿਆ। ਸੋ ਇੱਥੇ ਅ, ਘੋੜਸਵਾਰੀ ਦੇ ਜੋਹਰ ਵਿਖਾਏ ਜਾਣਗੇ। ਸੋ ਇਸ ਤੋਂ ਬਾਅਦ ਸ਼ਾਮ ਵੇਲੇ ਇਸ ਦੀ ਸਮਾਪਤੀ ਹੋਵੇਗੀ। ਸੋ ਇਹ ਮਨਮੋਹਕ ਨਜ਼ਾਰਾ B ground, railway B ground ਦਾ, ਜਿੱਥੇ ਕਿ ਨਿਹੰਗ ਸਿੰਘਾਂ ਵੱਲੋਂ ਅੱਜ ਮਹੱਲਾ ਖੇਡਿਆ ਜਾ ਰਿਹਾ ਹੈ। ਸੋ ਇਹ ਮਹੱਲਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਨੁਮਾਈ ਹੇਠ, ਜਿਸ ਦਾ ਮਕਸਦ ਹੈ ਕਿ ਨੌਜਵਾਨ ਪੀੜ੍ਹੀ ਨੂੰ ਸਿੱਖੀ ਨਾਲ ਜੋੜਨਾ, ਬਾਣੀ ਅਤੇ ਬਾਣੀ ਨਾਲ ਜੋੜਨਾ, ਨਿਹੰਗ ਸਿੰਘਾਂ ਦੀ ਪਰੰਪਰਾ ਦੀ ਮਹਾਨਤਾ ਨੂੰ ਉਭਾਰਨਾ ਅਤੇ ਸਿੱਖ ਇਤਿਹਾਸ ਦੀਆਂ ਗੌਰਵਮਈ ਯਾਦਾਂ ਨੂੰ ਤਾਜ਼ਾ ਕਰਨਾ ਹੈ। ਸੋ ਸਿੱਖ ਯੋਧਿਆਂ ਵੱਲੋਂ, ਨੌਜਵਾਨ ਯੋਧਿਆਂ ਵੱਲੋਂ, ਨਿਹੰਗ ਸਿੰਘਾਂ ਵੱਲੋਂ ਗੱਤਕੇ ਦੇ ਜੋਹਰ ਵਿਖਾਏ ਜਾ ਰਹੇ ਨੇ। ਸੋ ਵੱਡੀ ਗਿਣਤੀ ਵਿੱਚ ਨਿਹੰਗ ਸਿੰਘ ਫੌਜ ਕੀ ਲਾਡਲੀ ਫੌਜ ਵੱਲੋਂ ਗੱਤਕੇ ਦੇ ਜੰਗਜੂ ਜੋਹਰ ਦਿਖਾਏ ਜਾ ਰਹੇ ਨੇ। ਸੋ ਤਸਵੀਰਾਂ ਤੁਸੀਂ ਦੇਖੋ ਕਿ ਕਿਵੇਂ ਇੱਕ ਬਜ਼ੁਰਗ ਬਾਬਾ ਔਰ ਜੋਸ਼ ਦੇ ਨਾਲ ਗੱਤਕੇ ਦੇ ਜੋਹਰ ਦਿਖਾ ਰਿਹਾ ਹੈ। ਸੋ ਗੁਰੂ ਸਾਹਿਬ ਦੀ ਕਿਰਪਾ, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਕਿਰਪਾ ਹੈ, ਜਿਨ੍ਹਾਂ ਦੇ ਸਦਕਾ ਅੱਜ ਇਹ ਯੋਧੇ ਜੰਗਜੂ ਜੋਹਰ ਦਿਖਾ ਰਹੇ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਭਾਵੇਂ ਕਿ ਬਾਬਾ ਜੀ ਦੀ ਬੁ- ਉਮਰ ਬਹੁਤ ਜ਼ਿਆਦਾ ਹੈ, ਬਜ਼ੁਰਗ ਨੇ, ਔਰ ਫਿਰ ਵੀ ਕਿੰਨੀ ਬਹਾਦਰੀ ਦੇ ਨਾਲ, ਦਲੇਰੀ ਦੇ ਨਾਲ, ਚੁਸਤੀ ਫੁਰਤੀ ਦੇ ਨਾਲ ਜੰਗਜੂ ਜੋਹਰ ਦਿਖਾ ਰਹੇ ਨੇ। ਸੋ ਬੱਚੇ, ਛੋਟੇ ਛੋਟੇ ਬੱਚੇ ਨੇ ਜੋ ਗੱਤਕੇ ਦੇ ਜੋਹਰ ਦਿਖਾ ਰਹੇ ਨੇ। ਗੁਰੂ ਸਾਹਿਬ ਦੀ ਕਿਰਪਾ ਸਦਕਾ ਇਹ ਸਭ ਕੁਝ ਤੁਸੀਂ ਆਪਣੀਆਂ ਅੱਖਾਂ ਨਾਲ ਵੇਖ ਰਹੇ ਹੋ। ਸੋ ਛੋਟੇ ਛੋਟੇ ਬੱਚੇ ਨੇ ਔਰ ਗੱਤਕੇ ਦੇ ਜੰਗਜੂ ਜੋਹਰ ਵਿਖਾਏ ਜਾ ਰਹੇ ਨੇ। ਗੁਰੂ ਸਾਹਿਬ ਦੀ ਕਿਰਪਾ ਨਾਲ ਹੀ ਇਹ ਬੱਚੇ ਸ਼ਸਤਰ ਵਿਦਿਆ ਜ਼ੋਰ ਦਿਖਾ ਰਹੇ ਨੇ। ਸੋ ਮਹੱਲਾ ਨਿਹੰਗ ਸਿੰਘ ਫੌਜਾਂ ਵੱਲੋਂ ਮਹੱਲਾ ਖੇਡਿਆ ਜਾ ਰਿਹਾ। ਸੋ ਵੱਖ-ਵੱਖ ਦਲ ਪੰਥ ਇੱਥੇ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਇੱਥੇ ਆਪਣੇ ਗੁਰੂ ਕੇ ਲਾਡਲੀ ਫੌਜਾਂ ਦੇ ਨਾਲ ਨਿਹੰਗ ਸਿੰਘ ਮਹੱਲਾ ਕੱਢਿਆ ਜਾਂਦਾ ਹੈ। ਸੋ ਘੋੜਸਵਾਰੀ ਹੋਵੇਗੀ, ਨੇਜਾਬਾਜ਼ੀ ਹੋਵੇਗੀ। ਅਜੇ ਤੁਸੀਂ ਨਗਾਰਾ ਦੇਖ ਸਕਦੇ ਹੋ, ਸੰਗਤਾਂ ਵੱਲੋਂ ਨਗਾਰਾ ਔਰ ਗੱਤਕੇ ਦੇ ਜੋਹਰ ਦਿਖਾਏ ਜਾ ਰਹੇ ਨੇ। ਗੁਰੂ ਸਾਹਿਬ ਦੀ ਕਿਰਪਾ ਨਾਲ ਉਹ ਮਹੱਲੇ ਦੇ ਵਿੱਚ ਵੱਡੀ ਗਿਣਤੀ ਵਿੱਚ ਦਲ ਪੰਥ ਪਹੁੰਚੇ ਨੇ। ਬਾਬਾ ਮੇਜਰ ਸਿੰਘ ਜੀ ਪਹੁੰਚੇ ਨੇ। ਬਾਬਾ ਮੇਜਰ ਜੀ, ਅੱਜ ਮਹੱਲਾ ਕੱਢਿਆ ਜਾ ਰਿਹਾ, ਬੰਦੀ ਛੋੜ ਦਿਵਸ ਦੀਆਂ ਸਭ ਤੋਂ ਪਹਿਲਾਂ ਮੁਬਾਰਕਾਂ ਜੀ।
ਤੁਹਾਨੂੰ ਵੀ ਮਹਾਰਾਜ ਜੀ ਬਹੁਤ ਬਹੁਤ ਮੁਬਾਰਕ।
ਹਾਂਜੀ, ਅੱਜ ਨਿਹੰਗ ਸਿੰਘ ਫੌਜਾਂ ਪਹੁੰਚੀਆਂ ਨੇ, ਬਾਣੀ ਅਤੇ ਬਾਣੇ ਵਿੱਚ ਬਹੁਤ ਸੋਹਣੇ ਲੱਗ ਰਹੇ ਨੇ ਔਰ ਜੇ ਦੇਖਾ ਦੇਖੀ ਤਾਂ ਬਜ਼ੁਰਗ ਵੱਲੋਂ ਬਜ਼ੁਰਗਾਂ ਵੱਲੋਂ ਗੱਤਕੇ ਜੋਹਰ, ਜੰਗ ਜੋਹਰ ਦਿਖਾਏ ਜਾ ਰਹੇ।
ਬਿਲਕੁਲ ਜੀ, ਅੱਜ ਸਮੁੱਚਾ ਖਾਲਸਾ ਪੰਥ Amritsar ਸਾਹਿਬ ਦੀ ਧਰਤੀ ਤੇ ਇਕੱਠਾ ਆਇਆ ਹੈ। ਸੋ ਦਲ ਪੰਥ ਦਸ਼ਮੇਸ਼ ਤਰਨਾ ਦਲ ਦਾਸ, ਇਸੇ ਤਰ੍ਹਾਂ ਹੀ ਜਥੇਦਾਰ ਬਾਬਾ ਪ੍ਰਗਟ ਸਿੰਘ ਜੀ ਮਜੀਠਾ ਰੋਡ ਬਾਈਪਾਸ ਵਾਲੇ, ਸਾਡੇ ਮਾਣਯੋਗ ਬਾਬਾ ਦਲਬੀਰ ਸਿੰਘ ਜੀ ਸ਼੍ਰੀ ਅਨੰਦਪੁਰ ਸਾਹਿਬ ਤੋਂ ਪਹੁੰਚੇ ਹਨ, ਸਾਡੇ ਮਾਣਯੋਗ ਬਾਬਾ ਸ਼ਮਸ਼ੇਰ ਸਿੰਘ ਜੀ ਬਾਲੇਵਾਲ ਵਾਲੇ, ਇਸੇ ਤਰ੍ਹਾਂ ਹੀ ਬਾਬਾ ਗੁਰਪ੍ਰੀਤ ਸਿੰਘ ਜੀ ਕੈਲੀਫੋਰਨੀਆ ਵਾਲੇ, ਬਾਬਾ ਬਲਦੇਵ ਸਿੰਘ ਜੀ ਵੱਲੇ ਵਾਲੇ, ਬਾਬਾ ਸੁਖਪਾਲ ਸਿੰਘ ਮਾਲਵਾ ਤਰਨਾ ਦਲ, ਬਾਬਾ ਬਲਦੇਵ ਸਿੰਘ ਮੁਸਤਰਾਪੁਰ ਵਾਲੇ, ਹੋਰ ਸਾਰੇ ਬੇਅੰਤ ਨਿਹੰਗ ਸਿੰਘ ਜਥੇਬੰਦੀਆਂ, ਸਾਡੇ ਗੱਤਕਾ ਮਾਸਟਰ ਸਿੰਘ ਸਾਹਿਬ ਜਥੇਦਾਰ ਬਾਬਾ ਕਸ਼ਮੀਰ ਸਿੰਘ ਜੀ ਧਰਮਕੋਟ ਵਾਲੇ, ਹੋਰ ਵੀ ਬੇਅੰਤ ਨਿਹੰਗ ਸਿੰਘ ਦਲ ਪੰਥ। ਤੁਸੀਂ ਇੱਧਰ ਨੂੰ ਕੈਮਰਾ ਮਾਰੋਗੇ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਤੁਹਾਨੂੰ ਫੌਜਾਂ ਦੀ ਜਿਹੜੀ ਗਿਣਤੀ ਆ ਉਹ ਇੱਥੇ ਨਜ਼ਰ ਆਵੇਗੀ। ਅੱਜ ਜਿਹੜਾ ਖਾਲਸਾ ਜਾਹੋ ਜਲਾਲ ਦਾ ਮਹੱਲਾ ਸਜਾਉਣ ਵਾਸਤੇ ਇੱਥੇ ਪਹੁੰਚੇ ਹਨ।
ਹਾਂ ਬਾਬਾ ਜੀ, ਜਿਵੇਂ ਦੇਖਿਆ ਕਿ ਅੱਜ ਜਾਹੋ ਜਲਾਲ ਦੇ ਨਾਲ ਸ਼ਕਤੀ ਪ੍ਰਦਰਸ਼ਨ ਕੀਤਾ ਜਾ ਰਿਹਾ, ਪਰ ਦੇਖਿਆ ਜਾਵੇ ਤਾਂ ਬੇਅਦਬੀਆਂ ਅਜੇ ਵੀ ਨਹੀਂ ਰੁਕ ਰਹੀਆਂ। ਉਹਦੇ ਲਈ ਕੋਈ ਕਾਨੂੰਨ ਹੋਣਾ ਚਾਹੀਦਾ, ਜਿਹੜਾ ਕੋਈ ਬੇਅਦਬੀ ਕਰਦਾ ਉਸ ਤੇ ਸਖਤ ਕਾਨੂੰਨ ਹੋਣਾ ਚਾਹੀਦਾ।
ਦੇਖੋ ਜੀ, ਆਪਾਂ ਤਾਂ ਪਹਿਲਾਂ ਵੀ ਕਹਿ ਰਹੇ ਹਾਂ ਕਿ ਜਿੱਥੇ ਜੇ ਕਿਸੇ ਨੇ ਗੁਰੂ ਘਰ ਬਣਾਉਣਾ ਹੈ ਤੇ ਉਹ ਕੈਮਰਾ ਲਾ ਕੇ ਆਪਣਾ ਟਾਈਮ ਨਾਲ ਸਾਰੇ ਤੇ ਦੋ ਟਾਈਮ ਦਾ ਗ੍ਰੰਥੀ ਦਾ ਸਵੇਰੇ ਆਇਆ ਤੇ ਸ਼ਾਮੀ ਆਇਆ, ਇਦਾਂ ਗੁਰੂ ਸਾਹਿਬ ਦੀ ਫਿਰ ਆਪਣਾ ਬੇਅਦਬੀਆਂ ਦੇ ਹੋਣੀਆਂ ਹੀ ਹੋਣੀਆਂ। ਜੇ ਆਪਾਂ ਪੱਕੇ ਚਾਰ ਚਾਰ ਮੁਲਾਜ਼ਮ ਰੱਖ ਲਏ ਜਾਣ, ਚਾਰ ਸੇਵਾਦਾਰ, ਦੋ ਸੇਵਾਦਾਰ ਸਵੇਰੇ ਰਹਿਣ, ਦੋ ਸੇਵਾਦਾਰ ਸ਼ਾਮ ਨੂੰ, ਜਿਹੜਾ ਇੱਕ ਚੌਰ ਇੱਕ ਮਹਾਰਾਜ ਦੇ ਚੌਰ ਦੀ ਸੇਵਾ ਕਰੇ, ਇੱਕ ਬਰਛੇ ਦੀ ਪਹਿਰੇਦਾਰੀ ਦੀ ਸੇਵਾ ਕਰੇ, ਤੇ ਫਿਰ ਗੁਰੂ ਘਰ ਬਣਾਉਣ ਦਾ ਸਾਨੂੰ ਫਾਇਦਾ ਤੇ ਬੇਅਦਬੀਆਂ ਵੀ ਨਹੀਂ ਹੋਣਗੀਆਂ। ਜੇ ਕੋਈ ਬੇਅਦਬੀ ਕਰਨ ਆਵੇਗਾ ਤੇ ਉਹਦਾ ਆਪਾਂ ਸੋਧਾ ਵੀ ਲਾ ਸਕਦੇ ਹਾਂ, ਕਿਉਂਕਿ ਫਿਰ ਬਰਛੇ ਵਾਲਾ ਪਹਿਰੇਦਾਰ ਹੋਊਗਾ ਮਹਾਰਾਜ ਦੇ ਚੌਰ ਸਾਹਿਬ ਤੇ, ਮਹਾਰਾਜ ਦਾ ਚੌ ਹਜ਼ੂਰੀ ਚੌਰੀਆ ਹੋਊਗਾ। ਆਪਾਂ ਗੁਰੂ ਸਾਹਿਬ ਨੂੰ ਗੁਰੂ ਤੇ ਮੰਨਦੇ, ਪਰ ਗੁਰੂ ਦੀ ਜਿਹੜੀ ਆਪਣਾ ਮਰਿਆਦਾ ਵਾ ਉਹ ਨਹੀਂ ਦਿੰਦੇ ਗੁਰੂ ਸਾਹਿਬ ਨੂੰ। ਇਸ ਕਰਕੇ ਆਪਾਂ ਨੂੰ ਚਾਹੀਦਾ ਵੀ ਗੁਰੂ ਸਾਹਿਬ ਦੀ ਜਿਹੜੀ ਮਰਿਆਦਾ ਵਾ, ਜੇ ਆਪਾਂ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਆਪਣਾ ਗੁਰੂ ਘਰ ਬਣਾਉਣਾ ਵਾ, ਦਰਬਾਰ ਸਜਾਉਣੇ ਆ, ਤੇ ਉੱਥੇ ਚਾਰ ਪਹਿਰੇਦਾਰ ਜ਼ਰੂਰੀ ਚਾਹੀਦੇ ਆ। ਉਹਨਾਂ ਨੂੰ ਤਨਖਾਹ ਦਿਓ, ਕੁਝ ਕਰੋ, ਭਾਵੇਂ ਨਿਸ਼ਕਾਮ ਸੇਵਾ ਵਾਲੇ ਲੱਭੋ, ਤੇ ਫਿਰ ਤਾਂ ਬੇਅਦਬੀਆਂ ਨਹੀਂ ਹੋਣਗੀਆਂ, ਕਿਉਂਕਿ ਸਮਾਂ ਬੜਾ ਮਾੜਾ, ਕਲਯੁੱਗ ਦਾ ਭਿਆਨਕ ਸਮਾਂ। ਕਲਯੁੱਗ ਤੇ ਹਾਲੇ ਸ਼ੁਰੂ ਹੋਇਆ, ਇਹਨੇ ਹੋਰ ਵੀ ਵੱਧ ਰੂਪ ਵਿਖਾਉਣੇ ਆ, ਇਹ ਤੋਂ ਵੀ ਵੱਧ ਜਿਹੜੇ ਭੈੜੇ ਜਿਹੜੇ ਕਰਮ ਲੋਕਾਂ ਨੇ ਕਰਨੇ ਆ। ਇਸ ਕਰਕੇ ਆਪਣੇ ਆਪ ਨੂੰ ਸੁਚੇਤ ਹੋਣ ਦੀ ਲੋੜ ਆ।
ਅਜੇ ਵੀ ਕਈ ਘਰਾਂ ਦੇ ਵਿੱਚ ਗੁਰੂ ਸਾਹਿਬ ਦੇ ਸਰੂਪ ਨੇ, ਪਰ ਸੇਵਾ ਨਹੀਂ ਹੋ ਪਾਉਂਦੀ ਔਰ ਵੱਖ-ਵੱਖ ਸਿੱਖ ਸੁਸਾਇਟੀਆਂ ਵੱਲੋਂ ਰੋਕਿਆ ਵੀ ਜਾਂਦਾ, ਪਰ ਅਜੇ ਵੀ ਲੋਕ ਸੇਵਾ ਨਹੀਂ ਕਰਦੇ। ਕੀ ਉਹਨਾਂ ਨੂੰ ਚਾਹੀਦਾ ਕਿ ਗੁਰੂ ਸਾਹਿਬ ਦੇ ਸਰੂਪ ਗੁਰਦੁਆਰਾ ਸਾਹਿਬ ਵਿੱਚ ਜਾਂ ਸ੍ਰੀ ਦਰਬਾਰ ਸਾਹਿਬ ਪਹੁੰਚਾ ਦਿੱਤੇ ਜਾਣ?
ਜੇ ਤੇ ਜੇ ਕੋਈ ਮਾਤੜ ਹੁੰਦਾ, ਉਹਦੇ ਘਰੋਂ ਤੇ ਝੱਟ ਸਰੂਪ ਚੁੱਕਿਆ ਜਾਂਦਾ ਵੀ ਇਹ ਸੇਵਾ ਨਹੀਂ ਕਰਦਾ। ਹਾਲੇ ਕਿ ਅਸੀਂ ਕਈ ਘਰਾਂ ਦਾ ਵੇਖਿਆ ਵਾ, ਉਹ ਬੜੀ ਵਧੀਆ ਸੁਚੱਜੇ ਢੰਗ ਨਾਲ ਸੇਵਾ ਕਰਦੇ ਆ। ਪਰ ਜਿੰਨੇ ਮੰਤਰੀ ਆ ਨਾ, ਭਾਵੇਂ ਉਹ ਕਲੀਨ ਸ਼ੇਵ ਨੇ, ਭਾਵੇਂ ਦਾੜੀਆਂ ਕੱਟਦੇ, ਸਾਰਿਆਂ ਨੇ ਆਪਣੀ ਸਹੂਲਤ ਵਾਸਤੇ ਨਾ ਗੁਰੂ ਘਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਆਪਣੇ ਘਰ ਹੀ ਰੱਖੇ ਆ। ਜਿੰਨੇ ਮੰਤਰੀ ਆ, ਕਈ ਦਾੜੀਆਂ ਕੱਟੀਆਂ ਵਾਲੇ, ਉਹਨਾਂ ਨੇ ਕਮਰੇ ਬਣਾ ਕੇ ਨਾ ਸਰੂਪ ਮਹਾਰਾਜ ਦੇ ਕੈਦ ਕਰਕੇ ਰੱਖੇ, ਉਹਨਾਂ ਵੱਲ ਤੇ ਕੋਈ ਹੁੰਦਾ ਨਹੀਂ ਆ?
ਕੋਈ ਡਰ ਲੱਗਦਾ
ਉਥੋਂ ਡਰ ਲੱਗਦਾ ਉਹ।
ਬਿਲਕੁਲ। ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ ਸਾਰਿਆਂ ਨੂੰ?
ਇਹ ਕਰਕੇ ਜਿਹੜੇ ਤੇ ਸੇਵਾ ਕਰਦੇ ਆ, ਜਿਨ੍ਹਾਂ ਨੇ ਘਰਾਂ ਦੇ ਵਿੱਚ ਮਹਾਰਾਜ ਦਾ ਭੈ ਭਾਵਨੀ ਨਾਲ ਸਰੂਪ ਬਿਰਾਜਮਾਨ ਕਰਕੇ ਸੇਵਾ ਕਰਦੇ, ਉਹਨਾਂ ਦੇ ਤੇ ਉਹਨਾਂ ਦੇ ਤੇ ਧੰਨ ਭਾਗ ਆ। ਜਿਹੜੇ ਨਹੀਂ ਕਰਦੇ, ਉਹਨਾਂ ਨੂੰ ਆਪਣੇ ਆਪ ਹੀ ਚਾਹੀਦਾ ਵਾ। ਬਾਕੀ ਮੈਂ ਜਿਹੜੇ ਰਾਜਨੀਤਿਕ ਲੋਕ ਜਿਨ੍ਹਾਂ ਨੇ ਆਪਣੀ ਸਹੂਲਤ ਵਾਸਤੇ ਵੀ ਸਾਨੂੰ ਦਿੱਕਤ ਨਾ ਆਵੇ ਵੀ ਅਸੀਂ ਮੱਥਾ ਵੀ ਟੇਕਣਾ ਵਾ ਤੇ ਗੁਰਦੁਆਰੇ ਨਾ ਜਾਣਾ ਪਵੇ ਤੇ ਆਪਣੇ ਘਰੇ ਹੀ ਮੱਥਾ ਟੇਕ ਕੇ ਆਪਣੇ ਕੰਮ ਸ਼ੁਰੂ ਕਰ ਦਈਏ, ਉਹਨਾਂ ਨੇ ਗ੍ਰੰਥੀ ਰੱਖੇ ਆ, ਕਿਉਂਕਿ ਪੈਸੇ ਵਾਲੇ ਲੋਕ ਨੇ ਤਨਖਾਹਾਂ ਗ੍ਰੰਥੀਆਂ ਨੂੰ ਦਿੰਦੇ ਆ। ਹੁਣ ਪਿੱਛੇ ਜਿਹੇ ਇੱਕ ਵੱਡੇ ਅਕਾਲੀ ਨੇਤਾ ਦੇ, ਜਿਹੜਾ ਸਾਬਕਾ ਅਕਾਲੀ ਨੇਤਾ, ਉਹਦੇ ਘਰੋਂ ਮਹਾਰਾਜ ਦਾ ਸਰੂਪ ਸਿੰਘਾਂ ਨੇ, ਨਿਹੰਗ ਸਿੰਘਾਂ ਨੇ ਅਤੇ ਦਮਦਮੀ ਟਕਸਾਲ ਦੇ ਸਿੰਘਾਂ ਨੇ ਉੱਥੋਂ ਮਹਾਰਾਜ ਦਾ ਸਰੂਪ ਗੁਰਦੁਆਰਾ ਸਾਹਿਬ ਬਿਰਾਜਮਾਨ ਕਰਾਇਆ। ਉੱਥੇ ਬੀੜੀਆਂ ਤਮਾਕੂ ਬੜਾ ਕੁ ਹੋ ਰਿਹਾ ਸੀ ਤੇ ਉੱਥੇ ਮਹਾਰਾਜ ਦਾ ਸਰੂਪ ਬਿਰਾਜਮਾਨ ਸੀ। ਆਪ ਉਹ ਕਦੀ ਚੰਡੀਗੜ੍ਹ ਰਹਿੰਦੇ, ਕਦੀ ਕਿਤੇ, ਬਾਹਰ ਮਹਾਰਾਜ ਦਾ ਸਰੂਪ ਕੈਦ ਕਰਕੇ ਰੱਖਿਆ ਸੀ।
ਬਿਲਕੁਲ ਜੀ। ਸੋ ਬਾਬਾ ਮੇਜਰ ਸਿੰਘ ਜੀ ਵੱਲੋਂ ਜਿਹੜੇ ਲੋਕ ਬੇਅਦਬੀਆਂ ਕਰ ਰਹੇ ਨੇ ਜਾਂ ਗੁਰੂ ਸਾਹਿਬ ਦੇ ਸਰੂਪਾਂ ਦੀ ਬੇਅਦਬੀ ਕਰਦੇ ਨੇ, ਸੇਵਾ ਨਹੀਂ ਕਰਦੇ, ਉਹਨਾਂ ਨੂੰ ਸਖਤ ਤਾੜਨਾ ਕੀਤੀ ਹੈ। ਔਰ ਅੱਜ ਬੰਦੀ ਛੋੜ ਦਿਵਸ ਤੋਂ ਬਾਅਦ ਨਿਹੰਗ ਸਿੰਘਾਂ ਵੱਲੋਂ ਜਿਹੜਾ ਮਹੱਲਾ ਕੱਢਿਆ ਜਾ ਰਿਹਾ, ਜਿਹਦੇ ਵਿੱਚ ਗਤ ਗੱਤਕੇ ਦੇ, ਨੇਜਾਬਾਜੀ ਦੇ ਔਰ ਘੋੜਸਵਾਰੀ ਦੇ ਜੰਗਜੂ ਜੋਹਰ ਵਿਖਾਏ ਜਾ ਰਹੇ ਨੇ। ਸੋ ਵੱਖ-ਵੱਖ ਦਲ ਪੰਥ ਤੇ ਪਹੁੰਚੇ ਨੇ। ਸੋ ਲਗਾਤਾਰ ਹੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੰਦੀ ਛੋੜ ਦਿਵਸ ਮੌਕੇ ਨਿਹੰਗ ਸਿੰਘਾਂ ਵੱਲੋਂ ਮਹੱਲਾ ਕੱਢਿਆ ਗਿਆ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਦੀ ਕਿਰਪਾ ਸਦਕਾ ਅੱਜ ਗੁਰੂ ਕੀਆਂ ਲਾਡਲੀਆਂ ਫੌਜਾਂ ਬੀ ਬਲੋਕ ਰੇਲਵੇ ਗਰਾਊਂਡ ਦੇ ਵਿੱਚ ਗੱਤਕੇ ਦੇ, ਨੇਜਾਬਾਜੀ ਦੇ, ਘੋੜਸਵਾਰੀ ਦੇ ਜੰਗਜੂ ਜੋਹਰ ਦਿਖਾ ਰਹੀਆਂ ਨੇ। ਸੋ ਬੰਦੀ ਛੋੜ ਦਿਵਸ ਦੀਆਂ ਅਤੇ ਅੱਜ ਦੇ ਦਿਨ ਦੀਆਂ ਸਭ ਨੂੰ ਮੁਬਾਰਕਾਂ ਵੀ ਬਾਬਾ ਮੇਜਰ ਸਿੰਘ ਵੱਲੋਂ ਦਿੱਤੀਆਂ ਗਈਆਂ ਨੇ। Dainik Savera ਤੋਂ ਗੁਰਪ੍ਰੀਤ ਸਿੰਘ, Amritsar.